ਮਾਂ ਨੇ ਛੋਟੇ ਪੁੱਤ ਨੂੰ ਸਮਝਾਇਆ ਜਿਹੜਾ ਵੱਡੇ ਵੀਰ ਨਾਲ ਲੜਦਾ ਸੀ। ਮਾਂ ਕਹਿੰਦੀ, ਵੇ ਨਿੱਕਿਆ, ਤੂੰ ਵੱਡੇ ਤਾਈਂ ਬਾਈ ਕਿਉਂ ਨਹੀਂ ਕਹਿੰਦਾ? ਐਵੇਂ ਲੜਦਾ ਭਿੜਦਾ ਨਾਲ ਸਮਾਈ ਕਿਉਂ ਨਹੀਂ ਬਹਿੰਦਾ? ਵੇ ਤੂੰ ਛੋਟਾ, ਜੇ ਤੈਨੂੰ ਉਸਨੇ ਝਿੜਕ ਵੀ ਦਿੱਤਾ ਕੀ ਏ, ਵੱਡੇ ਭਾਈ ਦੀ ਆਖੀ ਖਾਨੇ ਪਾਈ ਕਿਉਂ ਨਹੀਂ ਲੈਂਦਾ? ਕਾਹਲੀ ਕਰਦਾ, ਸੱਟ ਖਾ ਲੈਨਾ ਤੇ ਉੱਤੋਂ ਪਿਓ ਦੀਆਂ ਝਿੜਕਾਂ। ਵੇ ਮਾਂ ਸਦਕੇ ਕਾਹਤੋਂ ਡੁੱਸ ਕੇ, ਓਏ ਮਾਂ ਨੂੰ ਜੱਫੀ ਪਾ ਹੀ ਕਿਉਂ ਨਹੀਂ ਲੈਂਦਾ? ਪੁੱਤ, ਰੁੱਖੀਆਂ ਨੂੰ ਕਿਉਂ ਦੰਦੀਆਂ ਵੱਢੇਂ? ਲਿਆ ਮੈਂ ਚੂਰੀ ਕੁੱਟਾਂ। ਕਾਹਤੋਂ ਰੁੱਸਦਾ ਭੱਜਦਾ ਚੰਨਾ, ਵੇ ਚੂਰੀ ਖਾ ਹੀ ਕਿਉਂ ਨਹੀਂ ਲੈਂਦਾ? ਆ ਤੇਰੇ ਲਿਬੜੇ ਲੀੜੇ ਬਦਲਾਂ, ਆ ਤੇਰੇ ਲਿਬੜੇ ਲੀੜੇ ਬਦਲਾਂ, ਮੂੰਹ ਮੱਥਾ ਤੇਰਾ ਧੋਵਾਂ, ਗਰਮੀ ਗਰਮੀ ਹੋਇਆ ਨਿੱਕੇ ਨਹਾ ਹੀ ਕਿਉਂ ਨਹੀਂ ਲੈਂਦਾ? ਫਿਰ ਕੇਸਾਂ ਦਾ ਜੂੜਾ ਕਰਕੇ ਮਾਂ ਨੇ ਮੱਥਾ ਚੁੰਮਿਆ। ਫਿਰ ਕੇਸਾਂ ਦਾ ਜੂੜਾ ਕਰਕੇ ਮਾਂ ਨੇ ਮੱਥਾ ਚੁੰਮਿਆ। ਗੁਰਦੁਆਰੇ ਜਾਣੇ ਦਾ ਭੁੱਸ ਪਾ ਹੀ ਕਿਉਂ ਨਹੀਂ ਲੈਂਦਾ? ਵੇ ਨਿੱਕਿਆ, ਤੂੰ ਵੱਡੇ ਤਾਈਂ ਬਾਈ ਕਿਉਂ ਨਹੀਂ ਕਹਿੰਦਾ?